Dainik Savera T V ਦੇਖ ਰਹੇ ਹੋ ਤੁਸੀਂ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ ਤੇ Shiromani Akali Dal ਨੇ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤਿਆਰੀ ਖਿੱਚ ਲਈ ਹੈ। ਦਰਅਸਲ ਅੱਜ Shiromani Akali Dal ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਦੱਸ ਦਈਏ ਕਿ Shiromani Akali Dal ਦੀ ਪੰਜਾਬ ਬਚਾਓ ਜਨ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਇਹ ਵੱਡੀ ਰੈਲੀ ਹੋਵੇਗੀ, ਜਿਸ ਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਨੇ ਸੰਬੋਧਨ ਕਰਦੇ ਹੋਏ ਨਜ਼ਰ ਆਉਣਗੇ। ਇਸ ਦੇ ਨਾਲ ਹੀ ਇਸ ਰੈਲੀ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਵੀ ਜੋ ਨੇ ਸ਼ਾਮਲ ਰਹਿਣਗੇ। ਤਾਂ ਅੱਜ ਇੱਕ ਵੱਡੀ ਰੈਲੀ ਜੋ ਹੈ Shiromani Akali Dal ਕਰਨ ਜਾ ਰਿਹਾ ਹੈ। ਦਰਅਸਲ Shiromani Akali Dal ਦੀ ਪੰਜਾਬ ਬਚਾਓ ਜਨ ਸੰਪਰਕ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ। ਰੈਲੀਆਂ ਦਾ ਦੌਰ ਜਿਹੜਾ ਆ ਸ਼ੁਰੂ ਹੋ ਚੁੱਕਿਆ ਹੈ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਮੋਗਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ ਤੇ ਅੱਜ Shiromani Akali Dal ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਨੇ ਸੰਬੋਧਨ ਕਰਦੇ ਹੋਏ ਨਜ਼ਰ ਆਣਗੇ। ਇਸ ਦੇ ਨਾਲ ਹੀ ਵਿਕਰਮ ਮਜੀਠੀਆ ਵੀ ਇਸ ਰੈਲੀ ਦਾ ਹਿੱਸਾ ਰਹਿਣਗੇ। ਤਾਂ ਵਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਹੈ ਏਕੇ ਨੂੰ ਲੈ ਕੇ ਵੀ ਬਿਆਨ ਦਿੱਤਾ ਗਿਆ ਸੀ ਕਿ ਜੋ ਆਗੂ ਨਾਰਾਜ਼ ਨੇ ਉਹਨਾਂ ਨੂੰ ਆਪਾਂ ਜੋ ਹੈ ਮਨਾਵਾਂਗੇ। ਤਾਂ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਸੰਬੋਧਨ ਦੌਰਾਨ ਕੀ ਕੁਝ ਕਹਿੰਦੇ ਨੇ, ਸਾਰਿਆਂ ਦੀ ਇਸ ਦੇ ਉੱਤੇ ਨਜ਼ਰ ਰਹੇਗੀ। ਤਾਂ ਇੱਕ ਵੱਡੀ ਰੈਲੀ ਜੋ ਹੈ ਅੱਜ akali dal ਦੀ ਹੋਣ ਜਾ ਰਹੀ ਹੈ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ। ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਕਰਮ ਮਜੀਠੀਆ ਤੇ ਹੋਰ ਪਾਰਟੀ ਦੇ ਲੀਡਰ ਜੋ ਨੇ ਇਸ ਰੈਲੀ ਦਾ ਜੋ ਨੇ ਹਿੱਸਾ ਰਹਿਣਗੇ। ਇਸ ਰੈਲੀ ਨੂੰ ਲੈ ਕੇ ਜੋ ਹੈ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਫੋਨ ਲਾਈਨ ਤੇ ਨਿਤਿਨ ਸਾਡੇ ਨਾਲ ਜੁੜੇ ਨੇ। ਨਿਤਿਨ, akali dal ਦੀ ਰੈਲੀ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ?
ਆ ਬਿਲਕੁਲ ਅਮਾਨਤ, ਅੱਜ ਕਾਦੀਆਂ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਕਰਨ ਜਾ ਰਹੀ ਹੈ Shiromani Akali Dal.
ਹੂੰ
ਇਹ ਹਲਕਾ ਅਹਿਮ ਮੰਨਿਆ ਜਾਂਦਾ ਹੈ ਕਿਉਂਕਿ ਇਸ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਡੇ ਲੀਡਰ ਨੇ ਔਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਹਲਕਾ ਹੈ।
ਜੀ
ਔਰ ਇਸ ਦੀ ਜਿਹੜੀ ਰੈਲੀ ਦੀ ਅਗਵਾਈ ਹੈ ਇਹ ਗੁਰਇਕਬਾਲ ਸਿੰਘ ਮਾਹਲ ਕਰ ਰਹੇ ਨੇ, ਹਲਕਾ ਇੰਚਾਰਜ ਨੇ akali dal ਦੇ ਕਾਦੀਆਂ ਤੋਂ ਅਤੇ Shiromani Akali Dal ਦੇ ਸੀਨੀਅਰ ਵਾਈਸ ਪ੍ਰਧਾਨ ਨੇ।
ਹੂੰ ਜੀ
ਅੱਜ ਬੀਤੇ ਦਿਨ ਵੀ ਜਦੋਂ ਇਹ ਆਪਣੀ ਰੈਲੀ ਦਾ ਜਾਇਜ਼ਾ ਲੈਣ ਆਏ ਤਾਂ ਉਸ ਦੌਰਾਨ ਗੁਰਇਕਬਾਲ ਸਿੰਘ ਮਾਹਲ ਨੇ ਕਿਹਾ ਕਿ ਇਸ ਰੈਲੀ ਦੇ ਵਿੱਚ ਵਿਸ਼ੇਸ਼ ਰੂਪ 'ਚ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਅਤੇ ਪੂਰੀ ਕੋਰ ਕਮੇਟੀ ਹਾਜ਼ਰ ਰਹੇਗੀ, ਕਿਉਂਕਿ ਸਤਾਈ ਦੀਆਂ ਚੋਣਾਂ ਦਾ ਆਗਾਜ਼ ਮਾਝੇ ਦੀ ਧਰਤੀ ਕਾਦੀਆਂ ਤੋਂ ਹੋਣ ਜਾ ਰਿਹਾ ਹੈ ਔਰ ਇਹ ਬੜੀ ਅਹਿਮ ਰੈਲੀ ਮੰਨੀ ਜਾ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ ਇੱਥੇ ਐਲਓਪੀ ਦਾ ਘਰ ਬਿਲਕੁਲ ਨੇੜੇ ਹੈ।
ਜੀ ਹੂੰ
ਜਗਰੂਪ ਸਿੰਘ ਸੇਖਵਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਵੀ ਇਹ ਹਲਕਾ ਹੈ। ਸੋ ਕਿਤੇ ਨਾ ਕਿਤੇ ਵੱਡੀ ਸੰਨ ਜਿਹੜੀ ਹੈ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ akali dal ਵੱਲੋਂ ਕਿ ਮਾਝੇ ਦੀ ਧਰਤੀ ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਵੀ ਕਾਦੀਆਂ ਹਲਕੇ ਦੇ ਵਿੱਚ, ਕਿਉਂਕਿ ਇੱਥੇ ਅਹਿਮਦੀਆ ਮੁਸਲਿਮ ਜਮਾਤ ਵੀ ਹੈ।
ਇਸ ਲਈ ਵੀ ਇਹ ਹਲਕਾ ਜੋ ਹੈ ਅਹਿਮ ਮੰਨਿਆ ਜਾਂਦਾ ਹੈ।
ਜੀ ਬਿਲਕੁਲ। ਹੂੰ ਬਿਲਕੁਲ।
ਤਾਂ ਇਹ ਸ਼ੁਰੂਆਤ ਕਿੱਦਾਂ ਦੀ ਹੋਏਗੀ, ਇਹ ਤਾਂ ਅੱਜ ਦੁਪਹਿਰ ਤੋਂ ਬਾਅਦ ਹੀ ਪਤਾ ਲੱਗੇਗਾ, ਲੇਕਿਨ ਬਾਰਾਂ ਵਜੇ ਤੋਂ ਬਾਅਦ ਇੱਕ ਵਜੇ ਦੇ ਆਸ-ਪਾਸ ਜੋ ਹੈ ਉਹ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਪੂਰੀ ਕੋਰ ਕਮੇਟੀ ਪਹੁੰਚੇਗੀ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਬਿਕਰਮ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਵਿਰੋਧੀਆਂ ਤੇ ਕਿੰਨੇ ਕੁ ਜਿਹੜੇ ਨਿਸ਼ਾਨੇ ਸਾਧਦੇ ਨੇ, ਕਿਸ ਮੁੱਦੇ ਨੂੰ ਲੈ ਕੇ ਗੱਲ ਕਰਨਗੇ, ਕਿਸ ਮੁੱਦੇ ਨੂੰ ਲੈ ਕੇ ਵੋਟਾਂ ਮੰਗਣਗੇ, ਇਹ ਤਾਂ ਅੱਜ ਹੁਣ ਕੋਈ ਤੋਂ ਬਾਅਦ ਹੀ ਪਤਾ ਲੱਗੇਗਾ।
ਬਿਲਕੁਲ। ਹੂੰ
ਲੇਕਿਨ ਤਿਆਰੀਆਂ ਵੱਡੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਪਹਿਲੀ ਰੈਲੀ ਹੈ ਔਰ ਪਹਿਲੀ ਰੈਲੀ ਸਫਲ ਹੋਣਾ ਜਾਂ ਕਰਨਾ akali dal ਲਈ ਜ਼ਰੂਰੀ ਹੈ। Over to studio.
ਬਿਲਕੁਲ ਬਿਲਕੁਲ ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀ ਹੀ ਪਾਰਟੀਆਂ ਦੇ ਵੱਲੋਂ ਤਿਆਰੀ ਜੋ ਹੈ ਉਹ ਖਿੱਚ ਲਈ ਗਈ ਹੈ। ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਜੋ ਹੈ akali dal ਦੇ ਵੱਲੋਂ ਜੋ ਹੈ ਰਣਨੀਤੀ ਜੋ ਹੈ ਘੜੀ ਜਾ ਰਹੀ ਹੈ ਤੇ ਅੱਜ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ Shiromani Akali Dal ਦੀ ਵੱਡੀ ਰੈਲੀ ਹੋਣ ਜਾ ਰਹੀ ਹੈ। akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਕਰਮ ਮਜੀਠੀਆ ਸਮੇਤ ਪਾਰਟੀ ਦੇ ਵੱਡੇ ਲੀਡਰ ਇਸ ਰੈਲੀ ਦਾ ਹਿੱਸਾ ਰਹਿਣਗੇ। ਤਾਂ ਏਕੇ ਨੂੰ ਲੈ ਕੇ ਜੋ ਵਿਕਰਮ ਮਜੀਠੀਆ ਨੇ ਬਿਆਨ ਦਿੱਤਾ ਸੀ, ਅੱਜ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦੌਰਾਨ ਇਸ ਮੁੱਦੇ ਦੇ ਉੱਤੇ ਕੀ ਕੁਝ ਕਹਿੰਦੇ ਨੇ akali dal ਦੇ ਪ੍ਰਧਾਨ ਜਾਂ ਫਿਰ ਵਿਕਰਮ ਮਜੀਠੀਆ। ਸੰਬੋਧਨ ਦੇ ਉੱਤੇ ਹਰ ਕਿਸੇ ਦੀ ਨਜ਼ਰ ਰਹੇਗੀ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਵੇਂ ਜਿਵੇਂ ਇਹ ਸਾਲ ਨੇੜੇ ਆ ਰਿਹਾ ਹੈ ਦੋ ਹਜ਼ਾਰ ਸਤਾਈ ਦਾ, ਤੇ ਉਵੇਂ ਹੀ ਸਾਰੀ ਹੀ ਸਿਆਸੀ ਪਾਰਟੀਆਂ ਜੋ ਨੇ ਪੱਬਾ ਭਾਰ ਨਜ਼ਰ ਆ ਰਹੀਆਂ ਨੇ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਮੋਗਾ ਦੇ ਪਿੰਡ ਕਿੱਲੀ ਚਾਲਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ, ਵੱਡਾ ਇਕੱਠ ਜੋ ਹੈ ਉੱਥੇ ਲੋਕਾਂ ਦਾ ਵੇਖਣ ਨੂੰ ਮਿਲਿਆ ਤੇ ਅੱਜ akali dal ਜੋ ਹੈ ਇੱਕ ਵੱਡੀ ਰੈਲੀ ਕਰਨ ਜਾ ਰਿਹਾ ਹੈ। ਪੰਜਾਬ ਬਚਾਓ ਜਨ ਸੰਪਰਕ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਰੈਲੀਆਂ ਦਾ ਦੌਰ ਜੋ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਰੈਲੀ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਉਣਗੇ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਪੱਬਾ ਭਾਰ ਨੇ ਤੇ Shiromani Akali Dal ਨੇ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤਿਆਰੀ ਖਿੱਚ ਲਈ ਹੈ। ਦਰਅਸਲ ਅੱਜ Shiromani Akali Dal ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਦੱਸ ਦਈਏ ਕਿ Shiromani Akali Dal ਦੀ ਪੰਜਾਬ ਬਚਾਓ ਜਨ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਇਹ ਵੱਡੀ ਰੈਲੀ ਹੋਵੇਗੀ, ਜਿਸ ਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਨੇ ਸੰਬੋਧਨ ਕਰਦੇ ਹੋਏ ਨਜ਼ਰ ਆਉਣਗੇ। ਇਸ ਦੇ ਨਾਲ ਹੀ ਇਸ ਰੈਲੀ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਵੀ ਜੋ ਨੇ ਸ਼ਾਮਲ ਰਹਿਣਗੇ। ਤਾਂ ਅੱਜ ਇੱਕ ਵੱਡੀ ਰੈਲੀ ਜੋ ਹੈ Shiromani Akali Dal ਕਰਨ ਜਾ ਰਿਹਾ ਹੈ। ਦਰਅਸਲ Shiromani Akali Dal ਦੀ ਪੰਜਾਬ ਬਚਾਓ ਜਨ ਸੰਪਰਕ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਪੱਬਾ ਭਾਰ ਨੇ, ਰੈਲੀਆਂ ਦਾ ਦੌਰ ਜਿਹੜਾ ਆ ਸ਼ੁਰੂ ਹੋ ਚੁੱਕਿਆ ਹੈ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਮੋਗਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ ਤੇ ਅੱਜ Shiromani Akali Dal ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਨੇ ਸੰਬੋਧਨ ਕਰਦੇ ਹੋਏ ਨਜ਼ਰ ਆਣਗੇ। ਇਸ ਦੇ ਨਾਲ ਹੀ ਵਿਕਰਮ ਮਜੀਠੀਆ ਵੀ ਇਸ ਰੈਲੀ ਦਾ ਹਿੱਸਾ ਰਹਿਣਗੇ। ਤਾਂ ਵਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਹੈ ਏਕੇ ਨੂੰ ਲੈ ਕੇ ਵੀ ਬਿਆਨ ਦਿੱਤਾ ਗਿਆ ਸੀ ਕਿ ਜੋ ਆਗੂ ਨਾਰਾਜ਼ ਨੇ ਉਹਨਾਂ ਨੂੰ ਆਪਾਂ ਜੋ ਹੈ ਮਨਾਵਾਂਗੇ। ਤਾਂ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਸੰਬੋਧਨ ਦੌਰਾਨ ਕੀ ਕੁਝ ਕਹਿੰਦੇ ਨੇ, ਸਾਰਿਆਂ ਦੀ ਇਸ ਦੇ ਉੱਤੇ ਨਜ਼ਰ ਰਹੇਗੀ। ਤਾਂ ਇੱਕ ਵੱਡੀ ਰੈਲੀ ਜੋ ਹੈ ਅੱਜ akali dal ਦੀ ਹੋਣ ਜਾ ਰਹੀ ਹੈ। ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਕਰਮ ਮਜੀਠੀਆ ਤੇ ਹੋਰ ਪਾਰਟੀ ਦੇ ਲੀਡਰ ਜੋ ਨੇ ਇਸ ਰੈਲੀ ਦਾ ਜੋ ਨੇ ਹਿੱਸਾ ਰਹਿਣਗੇ। ਇਸ ਰੈਲੀ ਨੂੰ ਲੈ ਕੇ ਜੋ ਹੈ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਫੋਨ ਲਾਈਨ ਤੇ ਨਿਤਿਨ ਸਾਡੇ ਨਾਲ ਜੁੜੇ ਨੇ। ਨਿਤਿਨ, akali dal ਦੀ ਰੈਲੀ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ?
ਆ ਬਿਲਕੁਲ ਅਮਾਨਤ, ਅੱਜ ਕਾਦੀਆਂ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਕਰਨ ਜਾ ਰਹੀ ਹੈ Shiromani Akali Dal.
ਹੂੰ
ਇਹ ਹਲਕਾ ਅਹਿਮ ਮੰਨਿਆ ਜਾਂਦਾ ਹੈ ਕਿਉਂਕਿ ਇਸ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਡੇ ਲੀਡਰ ਨੇ ਔਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਹਲਕਾ ਹੈ।
ਜੀ
ਔਰ ਇਸ ਦੀ ਜਿਹੜੀ ਰੈਲੀ ਦੀ ਅਗਵਾਈ ਹੈ ਇਹ ਗੁਰਇਕਬਾਲ ਸਿੰਘ ਮਾਹਲ ਕਰ ਰਹੇ ਨੇ, ਹਲਕਾ ਇੰਚਾਰਜ ਨੇ akali dal ਦੇ ਕਾਦੀਆਂ ਤੋਂ ਅਤੇ Shiromani Akali Dal ਦੇ ਸੀਨੀਅਰ ਵਾਈਸ ਪ੍ਰਧਾਨ ਨੇ।
ਹੂੰ ਜੀ
ਅੱਜ ਬੀਤੇ ਦਿਨ ਵੀ ਜਦੋਂ ਇਹ ਆਪਣੀ ਰੈਲੀ ਦਾ ਜਾਇਜ਼ਾ ਲੈਣ ਆਏ ਤਾਂ ਉਸ ਦੌਰਾਨ ਗੁਰਇਕਬਾਲ ਸਿੰਘ ਮਾਹਲ ਨੇ ਕਿਹਾ ਕਿ ਇਸ ਰੈਲੀ ਦੇ ਵਿੱਚ ਵਿਸ਼ੇਸ਼ ਰੂਪ 'ਚ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਅਤੇ ਪੂਰੀ ਕੋਰ ਕਮੇਟੀ ਹਾਜ਼ਰ ਰਹੇਗੀ, ਕਿਉਂਕਿ ਸਤਾਈ ਦੀਆਂ ਚੋਣਾਂ ਦਾ ਆਗਾਜ਼ ਮਾਝੇ ਦੀ ਧਰਤੀ ਕਾਦੀਆਂ ਤੋਂ ਹੋਣ ਜਾ ਰਿਹਾ ਹੈ ਔਰ ਇਹ ਬੜੀ ਅਹਿਮ ਰੈਲੀ ਮੰਨੀ ਜਾ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ ਇੱਥੇ ਐਲਓਪੀ ਦਾ ਘਰ ਬਿਲਕੁਲ ਨੇੜੇ ਹੈ।
ਜੀ ਹੂੰ
ਜਗਰੂਪ ਸਿੰਘ ਸੇਖਵਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਵੀ ਇਹ ਹਲਕਾ ਹੈ। ਸੋ ਕਿਤੇ ਨਾ ਕਿਤੇ ਵੱਡੀ ਸੰਨ ਜਿਹੜੀ ਹੈ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ akali dal ਵੱਲੋਂ ਕਿ ਮਾਝੇ ਦੀ ਧਰਤੀ ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਵੀ ਕਾਦੀਆਂ ਹਲਕੇ ਦੇ ਵਿੱਚ, ਕਿਉਂਕਿ ਇੱਥੇ ਅਹਿਮਦੀਆ ਮੁਸਲਿਮ ਜਮਾਤ ਵੀ ਹੈ, ਇਸ ਲਈ ਵੀ ਇਹ ਹਲਕਾ ਜੋ ਹੈ ਅਹਿਮ ਮੰਨਿਆ ਜਾਂਦਾ ਹੈ।
ਜੀ ਬਿਲਕੁਲ ਹੂੰ ਬਿਲਕੁਲ
ਤਾਂ ਇਹ ਸ਼ੁਰੂਆਤ ਕਿੱਦਾਂ ਦੀ ਹੋਏਗੀ ਇਹ ਤਾਂ ਅੱਜ ਦੁਪਹਿਰ ਤੋਂ ਬਾਅਦ ਹੀ ਪਤਾ ਲੱਗੇਗਾ, ਲੇਕਿਨ ਬਾਰਾਂ ਵਜੇ ਤੋਂ ਬਾਅਦ ਇੱਕ ਵਜੇ ਦੇ ਆਸ-ਪਾਸ ਜੋ ਹੈ ਉਹ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਪੂਰੀ ਕੋਰ ਕਮੇਟੀ ਪਹੁੰਚੇਗੀ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਬਿਕਰਮ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਵਿਰੋਧੀਆਂ ਤੇ ਕਿੰਨੇ ਕੁ ਜਿਹੜੇ ਨਿਸ਼ਾਨੇ ਸਾਧਦੇ ਨੇ, ਕਿਸ ਮੁੱਦੇ ਨੂੰ ਲੈ ਕੇ ਗੱਲ ਕਰਨਗੇ, ਕਿਸ ਮੁੱਦੇ ਨੂੰ ਲੈ ਕੇ ਵੋਟਾਂ ਮੰਗਣਗੇ, ਇਹ ਤਾਂ ਅੱਜ ਹੁਣ ਕੋਈ ਤੋਂ ਬਾਅਦ ਹੀ ਪਤਾ ਲੱਗੇਗਾ।
ਬਿਲਕੁਲ ਹੂੰ
ਲੇਕਿਨ ਤਿਆਰੀਆਂ ਵੱਡੀਆਂ ਕੀਤੀਆਂ ਜਾ ਰਹੀਆਂ ਕਿਉਂਕਿ ਪਹਿਲੀ ਰੈਲੀ ਹੈ ਔਰ ਪਹਿਲੀ ਰੈਲੀ ਸਫਲ ਹੋਣਾ ਜਾਂ ਕਰਨਾ akali dal ਲਈ ਜ਼ਰੂਰੀ ਹੈ। Over to studio.
ਬਿਲਕੁਲ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀ ਹੀ ਪਾਰਟੀਆਂ ਦੇ ਵੱਲੋਂ ਤਿਆਰੀ ਜੋ ਹੈ ਉਹ ਖਿੱਚ ਲਈ ਗਈ ਹੈ। ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਜੋ ਹੈ akali dal ਦੇ ਵੱਲੋਂ ਜੋ ਹੈ ਰਣਨੀਤੀ ਜੋ ਹੈ ਘੜੀ ਜਾ ਰਹੀ ਹੈ ਤੇ ਅੱਜ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ Shiromani Akali Dal ਦੀ ਵੱਡੀ ਰੈਲੀ ਹੋਣ ਜਾ ਰਹੀ ਹੈ। akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਕਰਮ ਮਜੀਠੀਆ ਸਮੇਤ ਪਾਰਟੀ ਦੇ ਵੱਡੇ ਲੀਡਰ ਇਸ ਰੈਲੀ ਦਾ ਹਿੱਸਾ ਰਹਿਣਗੇ। ਤਾਂ ਏਕੇ ਨੂੰ ਲੈ ਕੇ ਜੋ ਵਿਕਰਮ ਮਜੀਠੀਆ ਨੇ ਬਿਆਨ ਦਿੱਤਾ ਸੀ, ਅੱਜ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦੌਰਾਨ ਇਸ ਮੁੱਦੇ ਦੇ ਉੱਤੇ ਕੀ ਕੁਝ ਕਹਿੰਦੇ ਨੇ akali dal ਦੇ ਪ੍ਰਧਾਨ ਜਾਂ ਫਿਰ ਵਿਕਰਮ ਮਜੀਠੀਆ। ਸੰਬੋਧਨ ਦੇ ਉੱਤੇ ਹਰ ਕਿਸੇ ਦੀ ਨਜ਼ਰ ਰਹੇਗੀ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਜਿਵੇਂ ਜਿਵੇਂ ਇਹ ਸਾਲ ਨੇੜੇ ਆ ਰਿਹਾ ਹੈ ਦੋ ਹਜ਼ਾਰ ਸਤਾਈ ਦਾ, ਤੇ ਉਵੇਂ ਹੀ ਸਾਰੀ ਹੀ ਸਿਆਸੀ ਪਾਰਟੀਆਂ ਜੋ ਨੇ ਪੱਬਾ ਪਾਰ ਨਜ਼ਰ ਆ ਰਹੀਆਂ ਨੇ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਮੋਗਾ ਦੇ ਪਿੰਡ ਕਿੱਲੀ ਚਾਲਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ, ਵੱਡਾ ਇਕੱਠ ਜੋ ਹੈ ਉੱਥੇ ਲੋਕਾਂ ਦਾ ਵੇਖਣ ਨੂੰ ਮਿਲਿਆ। ਤੇ ਅੱਜ akali dal ਜੋ ਹੈ ਇੱਕ ਵੱਡੀ ਰੈਲੀ ਕਰਨ ਜਾ ਰਿਹਾ ਹੈ। ਪੰਜਾਬ ਬਚਾਓ ਜਨ ਸੰਪਰਕ ਮੁਹਿੰਮ ਦਾ ਜੋ ਹੈ ਆਗਾਜ਼ ਹੋਣ ਜਾ ਰਿਹਾ ਹੈ। ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਰੈਲੀਆਂ ਦਾ ਦੌਰ ਜੋ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਰੈਲੀ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਉਣਗੇ।